ਇਹ IPS ਆਫੀਸਰ ਆਪਣੇ ਹੀ ਮੁਲਾਜ਼ਮਾਂ ਤੇ ਛਾਪੇਮਾਰੀ ਕਰਦਾ ਹੈ ਅਤੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਦਾ ਹੈ। ਹੁਣੇ-ਹੁਣੇ ਇਸਨੇ ਵੀਹ ਮੁਲਾਜ਼ਮਾਂ ਨੂੰ ਫੜਿਆ ਹੈ। ਟਰੱਕ ਡਰਾਈਵਰਾਂ ਤੋਂ ਰਿਸ਼ਵਤ ਮੰਗਦੇ ਸੀ। ਇਸ ਦਲੇਰ ਪੁਲਿਸ ਵਾਲੇ ਨੂੰ ਸ਼ੇਅਰ ਜ਼ਰੂਰ ਕਰਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਤੁਸੀਂ ਬਹੁਤ ਵਾਰ ਇਹ ਹਮੇਸ਼ਾ ਕੰਪਲੇਂਟ ਕਰਦੇ ਹੋ ਕਿ ਪੁਲਿਸ ਮੁਲਾਜ਼ਮ ਆਮ ਲੋਕਾਂ ਨੂੰ ਤੰਗ ਕਰਦੇ ਨੇ, ਆਮ ਲੋਕਾਂ ਨੂੰ ਜੋ ਹੈ ਉਹ ਗਲਤ ਬੋਲਦੇ ਨੇ, ਪਰ ਇੱਕ ਤੁਹਾਨੂੰ IPS ਅਫਸਰ ਦੱਸਦੇ ਹਾਂ ਜਿਸ ਦਾ ਨਾਮ ਵੈਭਵ ਕ੍ਰਿਸ਼ਨਾ ਹੈ। ਉਹ ਇਸ ਵਾਰ ਫਿਰ ਤੋਂ ਚਰਚਾ ਦੇ ਵਿੱਚ ਆਏ ਨੇ। ਦਰਅਸਲ ਉਹਨਾਂ ਨੇ ਆਪਣੇ ਹੀ ਮੁਲਾਜ਼ਮਾਂ ਤੇ ਪਰਚਾ ਪਾਇਆ ਹੈ। ਦਰਅਸਲ ਇਹ ਟਰੱਕ ਡਰਾਈਵਰਾਂ ਤੋਂ ਰਿਸ਼ਵਤ ਲੈਂਦੇ ਸੀ ਤੇ ਉਹਨਾਂ ਨੇ ਛਾਪੇਮਾਰੀ ਕਰਕੇ ਜਿਹੜਾ ਹੈ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਫੜਿਆ ਹੈ, ਪਰਚਾ ਪਾਇਆ ਹੈ, ਜੇਲ੍ਹ 'ਚ ਸੁੱਟਿਆ ਹੈ। ਇਹ ਹਮੇਸ਼ਾ ਇਸੇ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ। ਇਹ IPS ਆਫੀਸਰ ਨੇ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਤਾਇਨਾਤ ਨੇ ਤੇ ਇਹਨਾਂ ਨੇ ਜੋ ਹੈ ਹੁਣ ਇਹ ਕੰਮ ਕੀਤਾ ਹੈ, ਉਹ ਲੋਕ ਦਲੇਰੀ ਵਾਲਾ ਆਖ ਰਹੇ ਨੇ। ਲੋਕ ਆਖ ਰਹੇ ਨੇ ਕਿ ਜੇਕਰ ਸਾਰੇ ਉੱਚ ਅਧਿਕਾਰੀ ਅਜਿਹੇ ਹੋ ਜਾਣ ਤਾਂ ਨੀਚੇ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਗੇ। ਦਰਅਸਲ ਜਿਹੜੇ ਪੁਲਿਸ ਮੁਲਾਜ਼ਮ ਸੀ ਇਹ ਟਰੱਕ ਵਾਲਿਆਂ ਨੂੰ ਰੋਕ ਕੇ ਉਹਨਾਂ ਤੋਂ ਰਿਸ਼ਵਤ ਦੀ ਮੰਗ ਕਰਦੇ ਸੀ, ਟਰੱਕ ਵਾਲਿਆਂ ਨੂੰ ਪਰੇਸ਼ਾਨ ਕਰਦੇ ਸੀ ਤੇ ਅਚਾਨਕ ਵੈਭਵ ਸ਼ਰਮਾ ਜਾਂਦੇ ਨੇ, ਛਾਪੇਮਾਰੀ ਕਰਦੇ ਨੇ ਅਤੇ ਜਿਹੜੇ ਜਿਹੜੇ ਪੁਲਿਸ ਮੁਲਾਜ਼ਮ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ ਉਹਨਾਂ ਨੂੰ ਇਹਨਾਂ ਨੇ ਫੜ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਹੈ। ਤੁਹਾਨੂੰ ਇਹਨਾਂ ਦਾ ਕੰਮ ਕਿਹੋ ਜਿਹਾ ਲੱਗਾ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।